ਅੱਜ ਤੁਹਾਨੂੰ ਉਹ ਖਬਰ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਹਰ ਘਰ, ਹਰ ਰਸੋਈ ਨਾਲ ਜੁੜੀ ਹੋਈ ਹੈ, ਕਿਉਂਕਿ ਹਰ ਰਸੋਈ ਵਿੱਚ ਸਬਜ਼ੀ ਜਿਹੜੀ ਕਿ ਉਹ ਬਣਨੀ ਲਾਜ਼ਮੀ ਹੈ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਜਿਹੜੀ ਕੀ ਹੈ, ਉਸ ਦੇ ਕੀ ਹਾਲਾਤ ਨੇ। ਦੇਖ ਸਕਦੇ ਹੋ, ਸਬਜ਼ੀ ਮੰਡੀ ਘੱਟ ਤਾਂ ਛੱਪੜ ਜ਼ਿਆਦਾ ਵਿਖਾਈ ਦਿੰਦਾ, ਕਿਉਂਕਿ ਗੰਦਗੀ ਦਾ ਆਲਮ ਹੈ। ਹਰ ਪਾਸੇ ਗੰਦਗੀ ਦੇ ਢੇਰ ਹੀ ਢੇਰ ਵਿਖਾਈ ਦਿੰਦੇ ਨੇ ਤੇ ਇੰਜ ਜਾਪਦਾ ਹੈ ਕਈ ਮਹੀਨਿਆਂ ਤਾਈਂ ਇਸ ਦੀ ਸਾਫ਼ ਸਫਾਈ ਹੀ ਨਹੀਂ ਕਰਵਾਈ ਗਈ। ਕਿੱਥੇ ਪ੍ਰਸ਼ਾਸਨ ਹੈ, ਕਿੱਥੇ ਮੰਡੀ ਬੋਰਡ ਹੈ, ਕਿਉਂ ਨਹੀਂ ਸਫਾਈ ਕਰਵਾਈ ਜਾ ਰਹੀ, ਵੱਡਾ ਸਵਾਲ ਹੈ, ਕਿਉਂਕਿ ਇੱਥੇ ਕਰੋੜਾਂ ਦੀ ਗਿਣਤੀ ਵਿੱਚ ਕਰੋੜਾਂ ਦੀ ਲਾਗਤ ਜਿਹੜੀ ਹੈ ਉਹ ਉਸਦੇ ਤਹਿਤ ਸਬਜ਼ੀ ਜਿਹੜੀ ਇੱਥੇ ਆਉਂਦੀ ਹੈ ਤੇ ਨਾਲ ਵਿਕਦੀ ਵੀ ਹੈ, ਪਰ ਜੋ ਹਾਲਾਤ ਬਣੇ ਹੋਏ ਨੇ, ਗੰਦੇ ਹਾਲਾਤ ਨੇ, ਤਾਂ ਇਸ ਨੂੰ ਵੇਖ ਕੇ ਸ਼ਾਇਦ ਲੋਕ ਇੱਥੇ ਆਉਣਾ ਵੀ ਪਸੰਦ ਨਹੀਂ ਕਰਦੇ, ਪਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਸਬਜ਼ੀ ਜਿਹੜੀ ਕਿ ਉਹ ਹਰ ਘਰ ਵਿੱਚ, ਹਰ ਰਸੋਈ ਵਿੱਚ ਜਿਹੜੀ ਕਿ ਉਹ ਬਣਨੀ ਉਹ ਰੋਜ਼ ਜਿਹੜੀ ਕਿ ਉਹ ਲਾਜ਼ਮੀ ਵੀ ਹੈ। ਤੇ ਮੇਰੇ ਨਾਲ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ, ਸਮਾਜ ਸੇਵਕ ਨੇ, ਉਹ ਵੱਡੇ ਮੁੱਦੇ ਚੁੱਕਦੇ ਨੇ, ਤਾਂ ਅੱਜ ਸਬਜ਼ੀ ਮੰਡੀ ਵੱਲਾ ਵਿਖੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਮੰਡੀ ਦੇ ਹਾਲਾਤ ਵੇਖ ਕੇ ਕੀ ਲੱਗਦਾ ਹੈ, ਮੰਡੀ ਹੈ ਜਾਂ ਕੁਝ ਹੋਰ ਹੈ?
ਦੇਖੋ, ਇਹ ਤੇ ਜਿੱਦਾਂ ਉਹ ਇਜ਼ਰਾਈਲ ਦੀ ਤੇ ਉਹ ਜੰਗ ਲੱਗੀ ਆ ਨਾ ਫਿਲਸਤੀਨ ਦੀ, ਤੇ ਉੱਥੇ ਇਦਾਂ ਲੱਗਦਾ ਗਾਜਾ ਪੱਟੀ ਬਣਾਤੀ। ਮੰਡੀ ਕਿੱਥੇ ਰਹਿ ਗਈ ਆ? ਟੀਨਾਂ ਟੁੱਟੀਆਂ, ਸ਼ੈੱਡ ਡਿੱਗੇ ਤੇ ਆਲੇ ਦੁਆਲੇ ਗੰਦਗੀ ਤੇ ਸਾਹ ਲੜਨ ਡਿਆ। ਇੱਥੇ ਕਿੱਦਾਂ ਕਿਸੇ ਦੇ ਵੀ ਕੁਛ ਤੇ ਲੋਕੀ ਦੂਰੋਂ ਦੂਰੋਂ ਆਉਂਦੇ ਸਬਜ਼ੀ ਵੇਚਣ ਤੇ ਕੁਝ ਖਰੀਦਣ ਆਉਂਦੇ ਲੱਖਾਂ ਦੀ ਤਾਦਾਦ 'ਚ, ਤੇ ਆਹ ਸਮਾਰਟ ਸਿਟੀ ਦਾ ਹਾਲ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਤੇ ਗੰਦਗੀ ਕਿਤੇ ਤੁਸੀਂ ਇੱਕ ਜਗ੍ਹਾ ਦੱਸ ਦਿਓ ਕਿਤੇ ਸਾਫ਼ ਸਫਾਈ ਹੈਗੇ, ਬੜਾ ਬੁਰਾ ਹਾਲ ਹੈ।
ਇੱਥੇ ਤਾਂ ਹੁਣ ਲੱਗਦਾ ਜਿਵੇਂ ਕਈ ਕਈ ਮਹੀਨਿਆਂ ਤੋਂ ਕੋਈ ਇੱਥੇ ਸਾਲਾਂ ਤੋਂ ਸਫਾਈ ਨਹੀਂ ਹੋਈ, ਤੇ ਜਦੋਂ ਮੀਂਹ ਇੱਥੇ ਪੈਂਦਾ ਹੋਣਾ, ਉੱਥੇ ਹਾਲਾਤ ਮੱਧ ਬੱਤਰ ਹੁੰਦੇ ਹੋਣੇ।
ਬੜੇ ਜੀ, ਜਦੋਂ ਇੱਥੇ ਮੀਂਹ ਪੈਂਦਾ ਕਈ ਫਿਰ ਇੱਥੇ ਪੱਥਰ ਕਿਲੇ ਡਿੱਗਦੇ ਆ, ਔਰ ਇਹ ਇਹੀ ਪਾਣੀ ਜੇ ਕਿਤੇ ਖਲੋਤਾ ਹੁੰਦਾ ਨਾ ਕਿਸੇ ਦੇ ਮਤਲਬ ਲਾਗੇ ਦੁਕਾਨ ਦੇ, ਤੇ ਕਾਰਪੋਰੇਸ਼ਨ ਨੇ ਤੇ ਸਿਹਤ ਮਹਿਕਮੇ ਦਾ ਚਲਾਨ ਕੱਟ ਕੇ ਹੱਥੇ ਫੜਾ ਦੇਣਾ। ਹੁਣ ਇਹਨਾਂ ਦਾ ਚਲਾਨ ਕੌਣ ਕੱਟੇ? ਇੱਥੇ ਕਾਗਜ਼ਾਂ ਤੇ ਤਾਂ ਸਾਫ਼ ਸਫਾਈ ਕਈ ਵਾਰੀ ਹੋ ਗਈ ਹੋਣੀ, ਪਰ ਇੱਥੋਂ ਦੇ ਹਾਲਾਤ ਤੁਸੀਂ ਵੇਖ ਲਓ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪ੍ਰਸ਼ਾਸਨ ਕਿਸ ਚੀਜ਼ ਦੀ ਵੇਟ ਕਰਦਾ ਵਾ। ਸ਼ਹਿਰ ਦੇ ਵਿੱਚ ਇੰਨੇ ਕਰੋੜਾਂ ਦੇ ਫੰਡ ਆਏ ਆ ਤਾਂ ਉਹਨਾਂ ਨੂੰ ਲਾਓ, ਤੇ ਇੱਥੇ ਲੋਕੀ ਟੈਕਸ ਪੇ ਕਰਦੇ ਆ, ਲੋਕੀ ਵਿਚਾਰੇ ਕਿਤੇ ਉੱਦਾਂ ਥੋੜ੍ਹੀ ਆ। ਜਦੋਂ ਕਿਸੇ ਆਉਣ ਦੀ ਪਰਚੀ ਕੱਟਦੇ, ਜਾਣ ਦੀ ਪਰਚੀ ਕੱਟਦੇ ਜੇ, ਤੇ ਫਿਰ ਇੱਥੇ ਸਾਫ਼ ਸਫਾਈ ਵੀ ਚਾਹੀਦੀ।
ਪਰ ਲੋਕਾਂ ਦੀ ਸਿਹਤ ਨਾਲ ਵੀ ਵੱਡਾ ਖਿਲਵਾੜ ਹੋ ਰਿਹਾ, ਕਿਉਂਕਿ ਸਬਜ਼ੀ ਜਿਹੜੀ ਕਿ ਇਹ ਖਾਣ ਦੇ ਕੰਮ ਆਉਂਦੀ, ਹਰ ਰਸੋਈ ਵਿੱਚ ਵਰਤੀ ਜਾਂਦੀ ਹੈ, ਤੇ ਕੀ ਹਾਲਾਤ ਵਿੱਚ ਸਬਜ਼ੀ ਵਰਤੀ ਜਾਂਦੀ ਹੈ?
ਇੱਥੇ ਜਦੋਂ ਕੋਈ ਕਿਸਾਨ ਵੀਰ ਸਬਜ਼ੀ ਲੈ ਕੇ ਆਉਂਦੇ ਆ ਜਾਂ ਦੂਜੇ, ਤੇ ਇੱਥੇ ਆਲੇ ਦੁਆਲੇ ਗੰਦਗੀ ਇੰਨੀ ਹੈ ਤੇ ਉਹਨਾਂ ਲਈ ਵੀ ਮਤਲਬ ਇੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਲਪੇਟ 'ਚ ਲੈ ਲੈਣਾ। ਜੇ ਮੇਰੇ ਹਿਸਾਬ ਨਾਲ ਤੇ ਆਮ ਬੰਦਾ ਖਲੋ ਹੀ ਨਹੀਂ ਸਕਦਾ, ਇੰਨਾ ਜ਼ਹਿਰੀਲਾ ਘੱਟਾ ਇੱਥੇ, ਇੰਨੀ ਗੰਦੀ ਸਮੈਲ ਆਉਂਦੀ ਆਲੇ ਦੁਆਲੇ, ਆਮ ਬੰਦੇ ਦਾ ਵੀ ਇੱਥੇ ਖਲੋਣਾ ਔਖਾ ਹੋ ਜਾਂਦਾ। ਤੁਸੀਂ ਵੇਖਣ ਹੀ ਡੇ ਜੇ ਇੱਥੇ, ਪਤਾ ਨਹੀਂ ਪ੍ਰਸ਼ਾਸਨ ਉੱਥੇ ਏਸੀਆਂ ਚੋਂ ਬਾਹਰ ਨਿਕਲੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਅੰਮ੍ਰਿਤਸਰ 'ਚ ਕੀ ਹੋਣ ਡਿਆ ਵਾ।
ਟੈਗ ਲਗਾ ਦਿੱਤਾ ਅੰਮ੍ਰਿਤਸਰ ਸਮਾਰਟ ਸਿਟੀ, ਪਰ ਸਮਾਰਟ ਸਿਟੀ ਕਿੱਥੋਂ ਨਜ਼ਰ ਆਉਂਦੀ ਹੈ?
ਨਾਂ ਦੀ ਸਮਾਰਟ ਸਿਟੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਨਹੀਂ ਇਹ ਗੱਲ ਮੰਨਣ ਡਿਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਆ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ। ਕੀ ਅਸੀਂ ਸਮਾਰਟ ਸਿਟੀ ਦੇ ਇੱਥੇ ਵੇਖੋ ਆ ਹਾਲਾਤ, ਦੂਰੋਂ ਦੂਰੋਂ ਲੋਕੀ ਦਰਸ਼ਨ ਕਰਨ ਆਉਂਦੇ ਆ ਤੇ ਆ ਸਾਡੇ ਸ਼ਹਿਰ ਦੀ ਸਭ ਤੋਂ ਵੱਡੀ ਮੰਡੀ ਆ।
ਹੂੰ
ਇੱਥੋਂ ਦੇ ਹਾਲਾਤ ਵੇਖ ਲਓ, ਇੱਥੇ ਨਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣ ਡੀਆਂ ਵਾ, ਨਾ ਕੋਈ ਇੱਥੇ ਹੈਗਾ ਸਾਫ਼ ਸਫਾਈ ਦਾ ਪ੍ਰਬੰਧ ਤੇ ਨਾ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ। ਤੇ ਕੀ ਇੱਥੇ ਕਹਿ ਸਕਦੇ?
ਹੂੰ
ਇੱਥੇ ਹੁਣ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਕਰਮਚਾਰੀਆਂ ਦੀ ਗਿਣਤੀ ਵਧਾ ਲੈਣ, ਜੇ ਘੱਟ ਆ ਕਿਸੇ ਨੂੰ ਰੋਜ਼ਗਾਰ ਮਿਲੂਗਾ।
ਹੂੰ
ਤੇ ਹੁਣ ਘਰੇ ਬੈਠਿਆਂ ਗੱਲਾਂ ਕਰੀ ਜਾਣੀਆਂ।
ਤੁਸੀਂ ਕਦੀ ਸਬਜ਼ੀ ਖਰੀਦੀ ਹੈ?
ਭਾਜੀ, ਤੁਸੀਂ ਹਾਲਾਤ ਦੇਖ ਲਓ ਇੱਥੋਂ ਦੇ।
ਆਪ ਆਪ ਕਦੀ ਸਬਜ਼ੀ ਖਰੀਦੀ ਰੇਹੜੀਆਂ ਤੇ?
ਬਿਲਕੁਲ, ਉਹ ਵੇਖ ਹੀ ਲਿਆ, ਇੱਥੋਂ ਜਾਂਦੀ ਸਬਜ਼ੀ ਸਾਰੀ।
ਹੂੰ
ਇੱਥੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚ ਸਬਜ਼ੀ ਇੱਥੋਂ ਜਾਂਦੀ, ਹੋਰ ਵੀ ਦੂਰੋਂ ਦੂਰ ਜਾਂਦੀ ਇੱਥੋਂ।
ਹੂੰ
ਪਰ ਇੱਥੋਂ ਦੇ ਹਾਲਾਤ ਜਿਹੜੇ ਆ, ਉਹ ਹਾਲਾਤ ਇੰਨੇ ਮਾੜੇ ਹੋ ਗਏ ਵੀ ਤੇ ਪੰਜ ਮਿੰਟ ਵੀ ਖਲੋਣਾ ਔਖਾ ਹੋ ਜਾਂਦਾ ਲੋਕਾਂ ਦਾ।
ਹੂੰ
ਇੰਨੀ ਗੰਦਗੀ ਆਲੇ ਦੁਆਲੇ, ਇੱਦਾਂ ਇੱਥੇ ਲੱਗਦਾ ਵੀ ਜਿੱਦਾਂ ਕੋਈ ਜੰਗ ਨਹੀਂ ਲੱਗੀ ਹੁੰਦੀ ਤੇ ਸਾਰਾ ਕੁਝ ਉੱਜੜ ਗਿਆ ਹੁੰਦਾ, ਉਹ ਹਾਲਾਤ ਬਣਾ ਤੇ।
ਹੂੰ ਤੇ ਹੁਣ ਇਹਦਾ ਫਿਰ ਹੱਲ ਕੀ ਹੋਣਾ ਚਾਹੀਦਾ? ਕਿਉਂਕਿ ਪ੍ਰਸ਼ਾਸਨ ਨਹੀਂ, ਕੋਈ ਮੰਡੀ ਬੋਰਡ ਨਹੀਂ, ਇੱਥੇ ਕੋਈ ਸਫਾਈ ਵਾਲੀ ਕੋਈ ਇੰਤਜ਼ਾਮ ਨਹੀਂ, ਕੋਈ ਗੱਲਬਾਤ ਨਹੀਂ ਹੈ।
ਮੇਰੀ ਬੇਨਤੀ ਹੈ ਇੱਥੋਂ ਦੇ ਐਮ ਐਲ ਏ ਨੂੰ ਔਰ ਇੱਥੋਂ ਦੇ ਐਮ ਪੀ ਸਾਹਿਬ ਨੂੰ ਔਰ ਸਾਰੇ ਹੀ ਮੀਡੀਆ ਨੂੰ ਅੰਮ੍ਰਿਤਸਰ ਦੇ ਨੂੰ ਕਿ ਭਰਾਵੋ ਇੱਥੇ ਆਓ, ਔਰ ਡੀ ਸੀ ਸਾਹਿਬ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਨੂੰ ਮੈਂ ਮਿਲ ਕੇ ਵੀ ਬੇਨਤੀ ਕਰਕੇ ਗਿਆ ਸੀ ਔਰ ਲਿਖਤੀ ਦੇ ਕੇ ਗਿਆ ਸੀ।
ਜੀ ਹੂੰ ਜੀ
ਭਾਜੀ ਸੋਨੂੰ ਜਿੰਦਾ ਨੂੰ ਏਦਾਂ ਕਰੋ, ਜਗ੍ਹਾ ਤੁਸੀਂ ਖਲੋਤੇ ਏਦਾਂ ਕਰੋ।
ਹੁਣ ਇੱਥੇ ਆਣ ਕੇ ਉਹ ਇੱਕ ਵਾਰੀ ਜ਼ਰੂਰ ਵੇਖਣ, ਕਿਉਂਕਿ ਇੱਥੇ ਜਿਹੜਾ ਹਾਲਾਤ ਆ ਨਾ, ਇੱਥੋਂ ਦੇ ਹਾਲਾਤ ਜਿਹੜੇ ਆ, ਉਹ ਜਦੋਂ ਲੋਕਾਂ
ਹੂੰ
ਬਸ ਬਸ
ਤੱਕ ਪਹੁੰਚਣਗੇ ਫੇਰ ਹੀ ਇਹਨਾਂ ਜਾਗਣਾ ਤੇ ਫੇਰ ਹੀ ਇਹਨਾਂ ਨੇ ਅੱਖਾਂ ਖੁੱਲਣੀਆਂ, ਤੇ ਇਹ ਕੰਮ ਪਹਿਲ ਦੀ ਆਧਾਰ ਤੇ ਕਰਾਉਣਾ
ਇੱਥੇ ਰੱਖਿਆ।
ਪਰ ਤੁਹਾਡੀ ਬੜੀ ਨੇੜਤਾ ਹੈ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ, ਕਿਉਂ ਨਹੀਂ ਕੰਮ ਹੋ ਪਾ ਰਿਹਾ?
ਚਾਹੀਦਾ। ਉਹਨਾਂ ਨੇ ਤੇ ਆਪਣੇ ਡੀਓ ਲੈਟਰ ਤੇ ਲਿਖ ਕੇ ਦੇਤਾ, ਸੋਲਾਂ ਮੰਗਾਂ ਦਿੱਤੀਆਂ ਮੈਂ, ਉਹਨਾਂ ਵਿੱਚ ਇਹ ਵੱਲਾ ਮੰਡੀ ਵੀ ਆ।
ਹੂੰ
ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ ਮੈਂ ਦੱਸਿਆ ਇਹਨਾਂ ਨੂੰ, ਹੱਥ ਜੋੜ ਕੇ ਦੱਸਿਆ ਵੀ ਸਮਾਰਟ ਸਿਟੀ ਦੇ ਅੰਦਰ ਜਿਹੜੇ ਆਉਂਦਾ ਵਾ, ਸਰਕਾਰ ਨੇ ਤੇ ਪੈਸੇ ਦੇ ਦਿੱਤੇ ਇਹਨਾਂ ਨੂੰ, ਜਦੋਂ ਲੋਕਾਂ ਦੇ ਪੈਸੇ ਆ ਲਾਉਣ 'ਚ ਇਹਨਾਂ ਨੂੰ ਕੀ ਦਿੱਕਤ ਹੈ, ਕਿਉਂ ਨਹੀਂ ਲਾਉਂਦੇ?
ਹੂੰ ਕੀ ਮਜਬੂਰੀ ਅਧਿਕਾਰੀਆਂ ਦੀ, ਕਿਉਂ ਸਫਾਈ ਨਹੀਂ ਹੋ ਪਾ ਰਹੀ ਇੱਥੇ? ਕੀ ਗੱਲ ਕੀ ਹੋ ਸਕਦੀ ਹੈ?
ਕਹਿੰਦੇ ਬੰਦੇ ਘੱਟ ਆ। ਹੁਣ ਜੇ ਬੰਦੇ ਘੱਟ ਆ ਤੇ ਉਹ ਬੰਦੇ ਅਸੀਂ ਥੋੜ੍ਹੀ ਲਾਉਣੇ ਆ। ਤੁਸੀਂ ਪ੍ਰਾਈਵੇਟ ਬੰਦੇ ਹਾਇਰ ਕਰ ਲਓ, ਨਹੀਂ ਤੇ ਹੋਰ ਨਵੀਂ ਭਰਤੀ ਕਰ ਲਓ, ਕਾਰਪੋਰੇਸ਼ਨ 'ਚ ਚਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ।
ਪਰ ਸਾਫ ਸਫਾਈ ਦਾ ਠੇਕਾ ਮੈਨੂੰ ਜਦੋਂ ਤੱਕ ਮੇਰਾ ਧਿਆਨ ਹੈ, ਸਾਫ ਸਫਾਈ ਦਾ ਠੇਕਾ ਦਿੱਤਾ ਜਾਂਦਾ ਹਰ ਸਾਲ, ਕਾਫੀ ਸਾਰੇ ਪੈਸੇ ਵੀ ਦਿੱਤੇ ਜਾਂਦੇ ਠੇਕੇਦਾਰ ਨੂੰ, ਬਟ ਇਹ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਾਫ ਸਫਾਈ ਕਰਾਉਣੀ।
ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਸਰਕਾਰ ਤੁਹਾਨੂੰ ਪੈਸੇ ਦਿੰਦੀ ਸਾਫ਼ ਸਫਾਈ ਦੀ, ਫਿਰ ਤੇ ਕਾਰਵਾਈ ਹੋਣੀ ਬਣਦੀ ਉਹਨਾਂ ਦੀ। ਜਦੋਂ ਆਪਾਂ ਕੀਤੀ ਨਹੀਂ, ਫਿਰ ਕਿਸ ਗੱਲ ਦੇ ਪੈਸੇ ਲੈ ਰਹੇ ਆ?
ਹੂੰ
ਲੋਕੀ ਤੇ ਪੈਸੇ ਦੇ ਰਹੇ ਆ ਨਾ। ਇੱਥੇ ਜਿਹੜੇ ਸਬਜ਼ੀ ਵੇਚਣ ਆਉਂਦੇ, ਕੀ ਉਹ ਟੈਕਸ ਨਹੀਂ ਪੇ ਕਰਦੇ? ਉਹ ਵੀ ਟੈਕਸ ਪੇ ਕਰਦੇ, ਜਿਹਨੇ ਦੁਕਾਨਾਂ ਵੀ ਟੈਕਸ ਪੇ ਕਰਦੇ ਆ, ਪਰ ਉਹ ਪੈਸੇ ਕਿੱਥੇ ਜਾਂਦੇ? ਉਹ ਪੈਸੇ ਲਾਓ, ਉਹਨਾਂ ਨੂੰ ਸਹੂਲਤਾਂ ਦਿਓ ਜਿਹੜੀਆਂ। ਉਹ ਸੁੱਖ ਸਹੂਲਤਾਂ ਹੀ ਨਹੀਂ ਜੇ ਦੇਣੀਆਂ ਤੇ ਫਿਰ ਤੁਸੀਂ ਲੋਕਾਂ ਕੋਲ ਪੈਸੇ ਤੇ ਟੈਕਸ ਕਿਸ ਕਰਕੇ ਲੈਣ ਡੇ ਜੇ? ਫਿਰ ਲੋਕਾਂ ਨੂੰ ਤੁਸੀਂ ਕਹਿ ਦਿਓ ਪ੍ਰਾਈਵੇਟ ਬੰਦੇ ਰੱਖ ਲਓ, ਅਸੀਂ ਤੁਹਾਡੇ ਕੋਲ ਟੈਕਸ ਨਹੀਂ ਲੈਂਦੇ।
ਪਰ ਇਹਦਾ ਹੱਲ ਹੋਈ ਹੱਲ ਨਜ਼ਰ ਆਉਂਦਾ, ਕਿਉਂਕਿ ਅਫਸਰਸ਼ਾਹੀ ਬੇਲਗਾਮ ਹੈ, ਹੱਲ ਕਿੱਥੇ ਬਣੇ?
ਹੱਲ ਤੇ ਸਰਕਾਰ ਨੂੰ ਵੇਖੋ, ਜਦੋਂ ਲੜਾਈਆਂ ਤੋਂ ਵਿਹਲ ਮਿਲੇ ਤਾਂ ਹੀ ਆ, ਉੱਥੇ ਇੱਕ ਦੂਜੇ ਨੂੰ ਭੰਡੀ ਜਾਂਦੇ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲੀ ਜਾਂਦੇ। ਕੰਮ ਵੱਲ ਧਿਆਨ ਦੇਣ। ਲੋਕੀ ਕੰਮ ਮੰਗਦੇ ਆ, ਚੰਮ ਨਹੀਂ ਮੰਗਦੇ। ਸਾਨੂੰ ਕੰਮ ਚਾਹੀਦਾ, ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਚਾਹੀਦਾ ਵਾ। ਅੱਜ ਵਿਦੇਸ਼ਾਂ ਦੀ ਧਰਤੀਆਂ ਤੇ ਲੋਕੀ ਤਾਂ ਹੀ ਜਾਣਦੇ ਤੇ ਸਾਫ਼ ਸਫਾਈ ਔਰ ਕਾਨੂੰਨ ਨਾਮ ਦੀ ਚੀਜ਼ ਹੈਗੀ।
ਹੂੰ
ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ। ਜਦੋਂ ਸਰਕਾਰਾਂ ਤੇ ਪੈਸੇ ਦੇ ਦਿੰਦੀਆਂ, ਫੰਡ ਦੇ ਦਿੰਦੀਆਂ, ਅੱਜ ਤੁਸੀਂ ਅਖਬਾਰਾਂ 'ਚ ਵੇਖ ਲਓ, ਸਰਕਾਰ ਵੱਲੋਂ ਕਈ ਪੈਸੇ ਆਏ ਹੋਣੇ, ਪਰ ਲੱਗਣ ਕਿੱਥੇ ਡਏ ਆ ਉਹ ਵੀ ਪਤਾ ਲੱਗੇ ਨਾ। ਪੈਸੇ ਲਾਉਣੇ ਚਾਹੀਦੇ ਆ। ਔਰ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਕਿ ਭਰਾਓ ਇਹ ਚੀਜ਼ਾਂ ਨੂੰ ਵਿਖਾਓ ਆਣ ਕੇ, ਪਤਾ ਲੱਗੇ ਲੋਕਾਂ ਨੂੰ ਕਿ ਅੰਮ੍ਰਿਤਸਰ ਦੇ ਕਿੰਨੀ ਕੁ ਸਾਫ਼ ਸਫਾਈ ਤੇ ਕੀ ਹੋ ਰਿਹਾ ਅੰਮ੍ਰਿਤਸਰ।
ਤਾਂ ਬਿਲਕੁਲ ਜੀ, ਕਿੰਨਾ ਹਾਲਾਤਾਂ ਵਿੱਚ ਜਿਹੜੀ ਕਿ ਸਬਜ਼ੀ ਮੰਡੀ ਹੈ ਵੱਲਾ ਦੀ ਹੈ, ਉਹ ਹਾਲਾਤ ਤੁਹਾਨੂੰ ਦਿਖਾਏ ਨੇ। ਛੱਪੜ ਤੇ ਨਾਲ ਨਾਲ ਡੰਗਰਾਂ ਦੀ ਭਰਮਾਰ ਹੈ, ਲਗਾਤਾਰ ਗੰਦਗੀ ਹੀ ਗੰਦਗੀ, ਜਿੱਥੇ ਝਾਤ ਮਾਰ ਲਓ ਉੱਥੇ ਗੰਦਗੀ ਹੀ ਗੰਦਗੀ ਵਿਖਾਈ ਦਿੰਦੀ ਹੈ। ਇਸ ਗੰਦੇ ਮਾਹੌਲ ਵਿੱਚ ਸਬਜ਼ੀ ਵੇਚਣਾ ਤੇ ਨਾਲ ਸਬਜ਼ੀ ਖਰੀਦਣਾ ਬਹੁਤ ਵੱਡਾ ਚੈਲੰਜ ਲੱਗਦਾ ਹੈ। ਇਸ ਲਈ ਪ੍ਰਸ਼ਾਸਨ ਨੂੰ, ਮੰਡੀ ਬੋਰਡ ਨੂੰ ਚਾਹੀਦਾ ਹੈ, ਜਿਸ ਜਿਸ ਵੀ ਠੇਕੇਦਾਰ ਨੂੰ ਇਹ ਠੇਕਾ ਦਿੱਤਾ ਹੈ, ਉਸ ਦੀ ਜਵਾਬਦੇਹੀ ਤੈਅ ਕੀਤੀ ਜਾਵੇ, ਤਾਂ ਜੋ ਇਸ ਸਭ ਤੋਂ ਵੱਡੀ ਜਿਹੜੀ ਅੰਮ੍ਰਿਤਸਰ ਦੀ ਮੰਡੀ ਹੈ, ਜਿੱਥੇ ਕਿ ਕਈ ਸਾਰੇ ਪਿੰਡਾਂ ਨੂੰ, ਸ਼ਹਿਰਾਂ ਨੂੰ ਸਬਜ਼ੀਆਂ ਸਪਲਾਈ ਹੁੰਦੀਆਂ ਨੇ, ਉਸ ਦੀ ਜਿਹੜੀ ਹਾਲਤ ਹੈ ਉਸ ਵਿੱਚ ਸੁਧਾਰ ਹੋ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।